ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਬਾਈ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ, ਠੀਕ ਹੋ? ਸੋ ਬਹੁਤ ਚਿਰ ਹੋ ਗਿਆ ਸੀ ਗੱਲਬਾਤ ਕੀਤੀ ਨਹੀਂ ਗੀ, 2 ਮਿੰਟ ਹੀ ਲਊਂਗਾ ਤੁਹਾਡਾ, ਬਾਹਲਾ ਟਾਈਮ ਨਹੀਂ ਲੈਂਦਾ ਮੈਂ। ਮੈਂ ਦੇਖਦਾ ਹੁੰਦਾ ਮੇਰੀਆਂ ਪੋਸਟਾਂ ਤੇ ਕਈ ਵਾਰੀ ਇੱਧਰ ਰਾਮਪੁਰੇ ਵਾਲੀ ਸਾਈਡ ਦੇ ਕੋਈ ਭਰਾ ਕਮੈਂਟ ਜਿਹਾ ਕਰਦੇ ਹੁੰਦੇ ਨੇ, ਕਾਂਗੜ ਨੇ ਕਹਿੰਦੇ ਦਵਾਈ ਧਰਤੀ। ਮੈਂ ਹੱਸਦਾ ਹੁੰਦਾ, ਕਾਂਗੜ ਨੇ ਦਵਾਈ ਧਰਤੀ। ਸੋ ਗੱਲਬਾਤ ਇਹ ਹੈ ਬਾਈ ਜੀ, ਦਵਾਈ ਦਵੂਈ ਧਰਨ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਆ। ਨਾ ਕਦੇ ਡਰੇ ਆ ਤੇ ਨਾ ਡਰਨਾ ਹੈਗਾ ਤੇ ਨਾ ਡਰ ਕੇ ਰਹਿਣਾ ਹੈਗਾ। ਗੱਲ ਸਿਰਫ ਇੰਨੀ ਕੁ ਹੈ ਕਿ ਹਾਈ ਕਮਾਂਡ ਨੇ ਕਹਿਤਾ ਸੀ, ਚੰਡੀਗੜ੍ਹ ਨੇ ਵੀ ਤੇ ਦਿੱਲੀ ਨੇ ਵੀ, ਕਿ ਵਿਕਾਸ ਪਾਰਟੀ ਹਿੱਤ 'ਚ ਚੁੱਪ ਕਰ ਜਾਓ ਇੱਕ ਵਾਰੀ, ਠੀਕ ਹੈ। ਔਰ ਚਲੋ ਜੇ ਤਾਂ ਹੋਵੇ ਨਾ ਕੋਈ ਘਸੁੰਨ ਮੁੱਕੀ ਦੀ ਲੜਾਈ, ਠੀਕ ਹੈ, ਫੇਰ ਤਾਂ ਘਸੁੰਨ ਮੁੱਕੀ ਦਾ ਜਵਾਬ ਘਸੁੰਨ ਮੁੱਕੀ ਦੇ ਨਾਲ ਦਿੱਤਾ ਜਾ ਸਕਦਾ। ਪਰ ਜਿੱਥੇ ਹੋਵੇ ਗਾਲਾਂ ਕੱਢਣੀਆਂ, ਤੇਰੀ ਭੈਣ ਦੀ, ਤੇਰੀ ਮਾਂ ਦੀ, ਬਾਈ ਜੀ ਆਪਣੀ ਜੀਭ ਨੂੰ ਸੂਤਕ ਨਹੀਂ ਹੈਗਾ ਗਾ, ਨਾ ਹੀ ਕੰਨਾਂ ਨੂੰ ਸੂਤਕ ਆ, ਨਾ ਜੀਭ ਨੂੰ, ਨਾ ਹੀ ਅੱਖਾਂ ਦਾ ਸੂਤਕ ਹੈਗਾ, ਠੀਕ ਆ ਨਾ। ਤੇ ਜਿਨ੍ਹਾਂ ਨੂੰ ਸੂਤਕ ਹੈਗਾ ਉਹਨਾਂ ਨੂੰ ਮੁਬਾਰਕ ਹੋਵੇ। ਮੇਰਾ ਤਾਂ ਕੁਛ ਨਹੀਂ ਗਿਆ, ਮੇਰਾ ਤਾਂ 700 ਫੋਲੋਅਰਸ ਵੱਧ ਗਿਆ ਉਦੋਂ ਬਾਅਦ, ਠੀਕ ਆ। ਪਾਰਟੀ 'ਚ ਜਿਹੜਾ ਨਹੀਂ ਸੀ ਜਾਣਦਾ ਉਹ ਵੀ ਜਾਣਨ ਲੱਗ ਗਿਆ, ਹਾਈ ਕਮਾਂਡ ਤੱਕ ਗੱਲ ਪਹੁੰਚ ਗਈ। ਸਾਡਾ ਜਿਹੜਾ ਮਕਸਦ ਸੀਗਾ, ਮੈਂ ਤਾਂ ਕਾਮਯਾਬ ਹੋ ਗਿਆ, ਬਿਨਾਂ ਬੋਲੇ ਹੋ ਗਿਆ, ਠੀਕ ਹੈ ਨਾ। ਸੋ ਆਪਣੀ ਕਿਸੇ ਨਾਲ ਕੋਈ ਨਿੱਜੀ ਕਿਸੇ ਤਰ੍ਹਾਂ ਦੀ ਵੀ ਕੋਈ ਲਾਗ ਡਾਟ ਨਹੀਂ, ਕੋਈ ਰੋਸਾ ਨਹੀਂ ਗਾ। ਸਾਰੇ ਭਰਾ ਆਇਓਗੇ, ਸਤਿਕਾਰਯੋਗ ਭਰਾ ਆਇਓ, ਸਾਰਿਆਂ ਦਾ ਸਤਿਕਾਰ ਕਰੀਦਾ ਹੈਗਾ। ਔਰ ਆਪਣੀ ਗੁਰਪ੍ਰੀਤ ਨਾਲ ਵੀ ਕੋਈ ਗੱਲਬਾਤ ਵੀ ਨਹੀਂ ਸੀਗੀ ਕਦੇ ਵੀ। ਮੇਰੀਆਂ ਸਾਰੀਆਂ ਚੈੱਕ ਕਰ ਲਿਓ ਤੁਸੀਂ ਪੋਸਟਾਂ, ਕਦੇ ਕਾਂਗੜ ਦਾ ਕੱਕਾ ਵੀ ਲਿਖਿਆ ਗਿਆ ਹੋਵੇ ਮੇਰੇ ਵੱਲੋਂ, ਮੈਂ ਬੈਠਾਂਗਾ, ਮੈਂ ਦੇਣਦਾਰ ਹਾਂਗਾ। ਜਿਹੜਾ ਤੁਸੀਂ ਸਜ਼ਾ ਕਹੋਗੇ ਮੈਨੂੰ ਮਨਜ਼ੂਰ ਹੋਊਗੀ, ਜੇ ਮੈਂ ਕਦੇ ਵੀ ਲਿਖਿਆ ਹੋਵੇ ਉਹਦੇ ਬਾਰੇ। ਗੱਲ ਬਸ ਇੰਨੀ ਕੁ ਸੀਗੀ ਕਿ ਜਸ਼ਨ ਦੀਆਂ ਪੋਸਟਾਂ ਜ਼ਰੂਰ ਮੈਂ ਜਸ਼ਨ ਨੂੰ ਸਪੋਰਟ ਕੀਤਾ, ਬਈ ਸਾਡਾ ਭਰਾ ਹੈਗਾ, ਸਾਡਾ ਕੋਆਰਡੀਨੇਟਰ ਸੋਸ਼ਲ ਮੀਡੀਆ ਦਾ, ਅਸੀਂ ਸਪੋਰਟ ਕਰਾਂਗੇ, ਕਿਉਂ ਨਾ ਕਰਾਂਗੇ ਅਸੀਂ? ਅਸੀਂ ਨਾ ਕਰਾਂਗੇ ਹੋਰ ਕੌਣ ਕਰੂਗਾ? ਠੀਕ ਹੈ ਨਾ। ਯੂਥ ਕਾਂਗਰਸ ਨੂੰ ਵੀ ਟਿਕਟਾਂ ਦਿੰਦੀ ਹੈ ਪਾਰਟੀ, ਮਹਿਲਾ ਕਾਂਗਰਸ ਨੂੰ ਵੀ ਦਿੰਦੀ ਹੈਗੀ, ਤਾਂ ਅਸੀਂ ਚਾਹੁੰਦੇ ਹੈਗੇ ਵੀ ਸੋਸ਼ਲ ਮੀਡੀਆ ਨੂੰ ਵੀ ਟਿਕਟਾਂ ਦਿਆ ਕਰੇ, ਇਹਦੇ 'ਚ ਕੀ ਹਰਜ ਹੈਗਾ? ਅਸੀਂ ਮੰਗਾਂਗੇ ਟਿਕਟ ਸੋਸ਼ਲ ਮੀਡੀਆ ਵਾਸਤੇ। ਇੰਨੀ ਕੁ ਗੱਲਬਾਤ ਸੀ ਬਾਈ ਜੀ, ਕੋਈ ਗੱਲ ਵਧਾਉਣ ਦਾ ਫਾਇਦਾ ਨਹੀਂਗਾ। ਸੋ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ, ਇਹਦੇ ਨਾਲ ਦੂਰੀਆਂ ਵੱਧਦੀਆਂ ਹੈਗੀਆਂ, ਠੀਕ ਹੈ ਨਾ। ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ ਕੋਈ ਡਰ ਗਿਆ ਜਾਂ ਡਰਾ ਗਿਆ। ਹੋ ਸਕਦਾ, ਮੈਨੂੰ ਪਤਾ ਕਾਂਗੜ ਵੀ ਸਮਝਦਾਰ ਬੰਦਾ, ਪੁਰਾਣਾ ਲੀਡਰ ਹੈਗਾ ਉਹ, ਉਹਨੂੰ ਜ਼ਰੂਰ ਭੜਕਾਇਆ ਗਿਆ ਹੈਗਾ। ਮੈਨੂੰ ਪਤਾ, ਮੈਂ ਪਤਾ ਕਰ ਰਿਹਾ ਹੈਗਾ, ਕਨਸੋਹਾਂ ਮਿਲ ਰਹੀਆਂ ਕਿ ਵਿੱਚੋਂ ਕੋਈ ਸਾਡੇ ਆਪਦੇ ਬੰਦੇ ਸੀਗੇ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਹੈਗਾ।
ਚਲੋ ਕੋਈ ਰੋਸਾ ਨਹੀਂ ਆਪਣਾ ਕਾਂਗੜ ਦੇ ਨਾਲ, ਵੱਡਾ ਭਰਾ ਹੈਗਾ, ਕਹਿ ਗਿਆ ਕੋਈ ਗੱਲ ਨਹੀਂ ਗੀ, ਕੋਈ ਗੁੱਸਾ ਨਹੀਂ ਕਾਂਗੜ ਦੇ ਵਿਰੁੱਧ, ਪਰ ਤੁਸੀਂ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ। ਫੋਕਸ ਕਰੋ 2027 ਤੇ, ਆਪਾਂ ਚੋਣ ਜਿੱਤਣੀ ਹੈਗੀ, 2027 ਦੀ ਸਰਕਾਰ ਬਣਾਉਣੀ ਹੈਗੀ, ਉਸ ਤੋਂ ਬਾਅਦ ਦੇਖ ਲਾਂਗੇ ਆਪਾਂ ਜਿਹੜੀ ਕੋਈ ਗੱਲਬਾਤ ਹੋਈ ਤਾਂ, ਇੱਕ ਵਾਰੀ ਸਰਕਾਰ ਬਣਾ ਲਈਏ। ਔਰ ਬਾਈ ਜੀ ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿੰਦਾ, ਪਿਛਲੇ 40 ਸਾਲਾਂ ਤੋਂ ਹਲਕਾ ਤਲਵੰਡੀ ਸਾਬੋ ਦੇ ਵਿੱਚ ਕਾਂਗਰਸ ਨੂੰ ਸੰਭਾਲਣ ਵਾਲਾ ਪਰਿਵਾਰ ਆ ਸਾਡਾ, ਕੋਈ ਐਵੇਂ ਨਾ ਸਮਝ ਲਿਓ, ਅੱਧਾ ਹਲਕਾ ਸਾਡੇ ਕੋਲੇ ਪੜ੍ਹ ਕੇ ਅਫਸਰ ਬਣਿਆ ਫਿਰਦਾ ਗਾ। ਜਿੱਥੇ ਵੀ ਜਾਈਦਾ, ਜਿਹੜੇ ਮਰਜ਼ੀ ਮਹਿਕਮੇ 'ਚ ਫੋਨ ਕਰੀਏ, ਨਾਲ ਦੀ ਨਾਲ ਕੰਮ ਹੁੰਦਾ ਗਾ। ਮੈਨੂੰ ਕਦੇ ਕਿਸੇ ਲੀਡਰ ਤੋਂ ਸਿਫਾਰਸ਼ ਨਹੀਂ ਕਰਾਉਣੀ ਪਈ, ਫੋਨ ਨਹੀਂ ਕਰਾਉਣਾ ਪਿਆ ਵੀ ਮੇਰਾ ਕੰਮ ਨਹੀਂ ਹੁੰਦਾ ਗਾ। ਮੇਰੇ ਨਾਂ ਤੇ ਮੇਰੇ ਫੋਨ ਤੇ ਵਿਕਾਸ ਤਲਵੰਡੀ ਕਹਿ ਕੇ ਜਾਇਓ ਤੁਸੀਂ, ਤੁਹਾਡੇ ਕੰਮ ਹੋਣਗੇ। ਠੀਕ ਆ, ਅਸੀਂ ਆਪਦੀ ਨਿੱਜੀ ਜ਼ਿੰਦਗੀ ਨਹੀਂ ਸ਼ੇਅਰ ਕਰਦੇ ਹੁੰਦੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਉਹ ਵੱਖਰੀ ਗੱਲ ਹੈਗੀ, ਪਰ ਕਿਸੇ ਨਾਲੋਂ ਘੱਟ ਨਹੀਂ ਹੈਗੇ ਗੇ। ਚੋਣ ਵੀ ਲੜੂੰਗਾ, ਅਸੈਂਬਲੀ ਚੋਣ ਵੀ ਲੜੂੰਗਾ, ਜਿੱਦੇ ਲੜੀ ਪਹਿਲੀ ਅਟੈਂਪਟ ਦੇ ਵਿੱਚ ਕਲੀਅਰ ਕਰਕੇ ਦਿਖਾਊਂਗਾ ਤੁਹਾਨੂੰ। ਅਸੀਂ ਹਲਕੇ ਦੇ ਵਿੱਚ ਸੰਬੰਧ ਕਮਾਏ ਆ, ਸੇਵਾ ਕਮਾਈ ਆ, ਪੈਸਾ ਨਹੀਂ ਕਮਾਇਆ ਕਿਸੇ ਤੋਂ। ਪੈਸੇ ਲਾਏ ਜ਼ਰੂਰ ਹੈਗੇ, ਕੁੜੀਆਂ ਦੇ ਵਿਆਹ ਕਰਾਏ ਹੈਗੇ, ਸਕੂਲ ਚਲਾ ਕੇ ਦਿੱਤਾ। ਸਾਡਾ ਹਿੰਦੂ ਸਮਾਜ ਦਾ ਸਕੂਲ ਸੀਗਾ ਆਰੀਆ ਪੁੱਤਰੀ ਪਾਠਸ਼ਾਲਾ, ਆਰੀਆ ਗਰਲ ਸਕੂਲ, ਅਸੀਂ ਚਲਾ ਕੇ ਦਿੱਤਾ ਹੈਗਾ, ਬੰਦ ਪਿਆ ਸੀ, ਅਸੀਂ ਆਪਦਾ ਸਕੂਲ ਭੇਟ ਕੀਤਾ ਵੀ ਆ ਚੱਕੋ ਜਵਾਕ। ਸਾਡੇ ਵਰਗੀ ਸੇਵਾ ਕੌਣ ਕਰ ਲੂਗਾ? ਤਲਵੰਡੀ ਸਾਬੋ ਬਾਹਣਾ ਦੇ ਵਿੱਚ ਟਿੱਬੇ ਹੁੰਦੇ ਸੀਗੇ, ਮੇਰੇ ਪਿਓ ਨੇ ਟਿੱਬੇ ਚੁਕਾਏ ਆ, ਉਹ ਮਾਨਸਾ ਲਈ ਪ੍ਰਪੋਜ਼ਲ ਆਇਆ ਸੀਗਾ। ਅਸੀਂ ਤਲਵੰਡੀ ਸਾਬੋ ਇੱਥੇ ਕਨਵਰਟ ਕਰਾਇਆ ਵੀ ਤਲਵੰਡੀ ਸਾਬੋ ਗੁਰੂ ਦੀ ਧਰਤੀ ਹੈ, ਗੁਰੂ ਸਾਹਿਬ ਦੇ ਬਚਨ ਹੋਏ ਆ, ਇੱਥੇ ਝੋਨਾ ਹੋਊਗਾ, ਇੱਥੇ ਅੰਬ ਹੋਊਗਾ, ਪਹਿਲਾਂ ਇੱਥੇ ਲੋੜ ਹੈਗੀ। ਅੱਜ ਵੀ ਬਹਿਮਣ ਸਿੰਘੋ ਗੁਰੂ ਸਾਹਿਬ ਇੱਧਰ ਪਿੰਡਾਂ 'ਚ ਦੇਖਿਓ, ਭੂਮੀ ਵਿਕਾਸ ਮੰਡਲ ਦੇ ਬੋਰਡ ਲੱਗੇ ਪਏ ਹੋਣਗੇ ਸੜਕਾਂ ਤੇ, ਮੇਰੇ ਪਿਓ ਨੇ ਚੁਕਾਏ ਉਹ ਟਿੱਬੇ। ਠੀਕ ਆ, ਅਸੀਂ ਗੱਲਾਂ ਨਹੀਂ ਕਰਦੇ ਹੁੰਦੇ ਵੀ ਚਲੋ ਗੁਰੂ ਸਾਹਿਬ ਦੀ ਨਗਰੀ ਹੈ, ਗੁਰੂ ਸਾਹਿਬ ਨੇ ਸੇਵਾ ਲਈ ਹੈ, ਆਪਣਾ ਇਹਦੇ 'ਚ ਕੀ ਹੈਗਾ। ਸੋ ਕੋਈ ਐਂ ਨਾ ਸਮਝੇ ਵੀ ਕਿਸੇ ਨਾਲੋਂ ਘੱਟ ਹੋਵਾਂਗੇ, ਜਮਾਂ ਨਹੀਂ ਘੱਟ ਬਾਈ ਜੀ। ਪਾਰਟੀ ਦੇ ਨਾਲ ਖੜ੍ਹੇ ਹੈਗੇ, ਪਾਰਟੀ ਦੇ ਨਾਲ ਖੜ੍ਹੇ ਰਹਾਂਗੇ ਤੇ ਪਾਰਟੀ ਦੇ ਨਾਲ ਖੜ੍ਹੇ ਸੀ। ਪਹਿਲਾਂ ਮੇਰੀ ਮਾਤਾ ਜੀ ਕੰਮ ਕਰਦੀ ਸੀ ਪਾਰਟੀ ਦੇ ਲਈ, ਹੁਣ ਮੈਂ ਕਰ ਰਿਹਾ ਹੈਗਾ। ਬਹੁਤ ਵੱਡਾ ਨਾਮ ਆ ਆਪਣਾ, ਕਰਾਂਗੇ ਪਾਰਟੀ ਦੇ ਲਈ ਮਿਹਨਤ ਕਰਦੇ ਹੈਗੇ। ਅਸੀਂ ਪਾਰਟੀ ਦੇ ਲਈ ਮਿਹਨਤ ਕਰਦੇ ਹਾਂ, ਉਹਦਾ ਫਾਇਦਾ ਐਟ ਲਾਸਟ ਉਮੀਦਵਾਰ ਨੂੰ ਹੀ ਮਿਲਣਾ ਹੁੰਦਾ ਹੈਗਾ, ਚਿਹਰੇ ਨੂੰ ਮਿਲਣਾ ਹੁੰਦਾ। ਪਰ ਜਦੋਂ ਚਿਹਰੇ ਨਹੀਂ ਖੜ੍ਹਦੇ, ਚਿਹਰਿਆਂ ਦਾ ਕੋਈ ਸਟੈਂਡ ਹੀ ਹੈ ਨਹੀਂਗਾ, ਤਾਂ ਅਸੀਂ ਮਿਹਨਤ ਦੱਸੋ ਕਿਹਦੇ ਲਈ ਕਰੀਏ ਜੀ? ਕਦੇ ਅਕਾਲੀ ਦਲ 'ਚ, ਕਦੇ ਭਾਜਪਾ 'ਚ, ਕਦੇ ਆਮ ਆਦਮੀ ਪਾਰਟੀ 'ਚ, ਫਿਰ ਤਾਂ ਅਸੀਂ ਐਂ ਰਹਿ ਜਾਂਗੇ ਚਿਹਰੇ ਪਿੱਛੇ ਭੱਜਦੇ। ਮੈਂ ਪੰਜੇ ਦੇ ਨਾਲ ਖੜ੍ਹਾ ਹੈਗਾ, ਜਿਹੜਾ ਬੰਦਾ ਪੰਜੇ ਨਾਲ ਖੜ੍ਹਾ ਮੈਂ ਉਹਦੇ ਨਾਲ ਖੜ੍ਹਾ ਹੈਗਾ। ਮੈਂ ਕਿਸੇ ਚਿਹਰੇ ਨਾਲ ਨਹੀਂ ਖੜ੍ਹਾ, ਨਾ ਹੀ ਪਹਿਲਾਂ ਖੜ੍ਹਾ ਹੈਗਾ। ਪਤਾ ਕਰ ਸਕਦੇ ਹੋ ਤਲਵੰਡੀ ਸਾਬੋ ਤੋਂ, ਪਿਛਲੇ 40 ਸਾਲਾਂ ਦੇ ਜਿਹੜੇ ਵਿਧਾਇਕ ਰਹਿ ਕੇ ਗਏ ਹੈਗੇ, ਪਤਾ ਕਰ ਸਕਦੇ ਹੋ। ਸਾਨੂੰ ਕਹਿੰਦੇ ਰਹੇ ਸਾਡੇ ਨਾਲ ਆਓ ਚੱਲੋ, ਅਸੀਂ ਨਹੀਂ ਗਏ ਕਿਤੇ ਵੀ, ਜਿੱਥੇ ਖੜ੍ਹੇ ਹੈਗੇ ਖੜ੍ਹੇ ਹੈਗੇ। ਪਾਰਟੀ ਜਿਹੜਾ ਵੀ ਉਮੀਦਵਾਰ ਭੇਜੂਗੀ ਸਾਨੂੰ ਭਰੋਸਾ ਹੈ ਵੀ ਸਾਡੇ ਕੋਲ ਲਾਜ਼ਮੀ ਆਊਗਾ। ਇਹ ਸਟੈਂਡ ਹੁੰਦਾ ਹੈਗਾ, ਸਾਨੂੰ ਕਿਸੇ ਦੇ ਪਿੱਛੇ ਜਾਣ ਦੀ ਲੋੜ ਨਹੀਂ ਪਈ ਕਦੇ।
ਸੋ ਜਸ਼ਨ ਸਾਡਾ ਭਰਾ ਹੈਗਾ, ਅਸੀਂ ਜਸ਼ਨ ਲਈ ਵੀ ਟਿਕਟ ਦੀ ਮੰਗ ਕਰਦੇ ਹੈਗੇ। ਅਸੀਂ ਸਾਡਾ ਚੇਅਰਮੈਨ ਪੰਨੂ ਸਾਹਿਬ ਦੇ ਲਈ ਵੀ ਮੰਗ ਕਰਦੇ ਹਾਂ, ਸਾਨੂੰ ਦੋ ਟਿਕਟਾਂ ਦਾ ਦਿਆ ਕਰੇ ਨਾ ਸੋਸ਼ਲ ਮੀਡੀਆ ਨੂੰ। ਪਾਰਟੀ ਇੰਨੀ ਮਿਹਨਤ ਕਰਦੇ ਆ ਦਿਨ ਰਾਤ, ਸਾਡੇ ਇੱਕ ਦੋ ਬੰਦੇ ਤਾਂ ਟਿਕਟ ਦੇ ਹੱਕਦਾਰ ਹੈਗੇ ਨੇ। ਸੋ ਪਾਰਟੀ ਜਿਵੇਂ ਯੂਥ ਕਾਂਗਰਸ ਦੇ ਵਿੱਚੋਂ ਵੀ ਟਿਕਟਾਂ, ਯੂਥ ਕਾਂਗਰਸ ਨੂੰ ਟਿਕਟਾਂ ਦਿੰਦੀ ਆ, ਮਹਿਲਾ ਕਾਂਗਰਸ ਨੂੰ ਟਿਕਟਾਂ ਦਿੰਦੀ ਆ, ਇਸੇ ਆਧਾਰ ਤੇ ਸੋਸ਼ਲ ਮੀਡੀਆ ਦਾ ਵੀ ਹਿੱਸਾ ਰੱਖਿਆ ਜਾਵੇ, ਸਾਡੀ ਇੰਨੀ ਕੁ ਮੰਗ ਹੈ ਜੀ। ਔਰ ਅਸੀਂ ਪਾਰਟੀ ਦੇ ਲਈ ਕੰਮ ਕਰਦੇ ਹਾਂ ਤਾਂ ਫਿਰ ਅਸੀਂ ਸੋਸ਼ਲ ਮੀਡੀਆ ਆਪਦੇ ਬੰਦਿਆਂ ਲਈ ਤਾਂ ਕਰਾਂਗੇ ਹੀ ਕਰਾਂਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਸੋ ਧੰਨਵਾਦ ਕਰਦਾ, ਆਪਾਂ ਨੂੰ ਕਿਸੇ ਨਾਲ ਵੀ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ ਗਾ, ਕੋਈ ਗੱਲ ਨਹੀਂ। ਗੁਰਪ੍ਰੀਤ ਵੱਡਾ ਭਰਾ ਆ, ਕਹਿ ਗਿਆ, ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ ਗੁਰਪ੍ਰੀਤ ਤੇ। ਧੰਨਵਾਦ ਕਰਦਾ ਜੀ।